ਚੜ ਗਈ ਸੋਹਣਿਓ, ਆ ਜਾਓ ਬਾਹਰ। ਲੋਹੜੀ ਦੀਆਂ ਮੁਬਾਰਕਾਂ ਜੀ ਬਹੁਤ ਬਹੁਤ। ਆਏ ਹਾਏ, ਅੱਜ ਸਾਗ ਦਾਲਾਂ ਰੋ ਐਟਕੋ ਮੈਟਕ ਪਤ ਅੱਜ ਪਤੰਗ ਚੜਨਗੇ। ਅਸੀਂ ਚੱਲੇ ਪਤੰਗ ਲੈਣ। ਇੱਥੇ ਪਤੰਗ ਆਪਾਂ ਲੈ ਲਏ ਆ ਤੇ ਆ ਲਿਆਂਦਾ ਸ਼ਹਿਰੋਂ ਆਪਣੇ ਗੱਟੂ। ਕਿੰਨੇ ਦਾ ਆਇਆ ਸਾਬੀ ਇਹ? ਇਹ ਲਿਆ ਸੀ ਹਜ਼ਾਰ ਰੁਪਏ ਦਾ ਗੱਟੂ ਤੇ ਡੇਢ ਸੌ ਦੇ ਪਤੰਗ ਲੈ ਲਏ ਆ। ਉਹ ਕਿੱਦਾਂ ਮੁੰਡਿਆ, ਠੀਕ ਠਾਕ ਆ? ਓਕੇ ਆ। ਚੱਲ ਚੱਲ ਆ ਫੜ ਲੈ ਇੱਧਰ ਪਿੱਛੇ। ਇੱਕ ਮਿੰਟ ਲੈ ਫੜ ਮੇਰਾ ਭਰਾ। ਸੋ ਪਿੰਡ ਜਾ ਕੇ ਲਾਉਨੇ ਹੁਣ ਰੌਣਕਾਂ। ਪਤੰਗ ਲੈ ਲਏ ਆ। ਸਾਡੇ ਯਾਰ ਦੀ ਦੁਕਾਨ ਹੀ, ਉਹਨੇ ਤੁਹਾਡੀ ਬਾਤ ਵੀ ਨਹੀਂ ਪੁੱਛੀ। ਅਸਲ 'ਚ ਜਸਮਨ ਨੇ ਇੱਕ ਦਿਨ ਮੈਂ ਚੜਾਏ ਤੇ ਇੱਕ ਦਿਨ ਪੇਚਾ ਪੁੱਚਾ ਜਿਹਾ ਲਾ ਲਿਆ ਤੇ ਮਨ ਇੰਨਾ ਕੁ ਫਿਰ ਖੁਸ਼ ਜਿਹਾ ਹੋਇਆ ਨਾ ਵੀ ਯਾਰ ਪੁਰਾਣੀਆਂ ਯਾਦਾਂ ਕਿਉਂ ਨਾ ਤਾਜ਼ੀਆਂ ਕੀਤੀਆਂ ਜਾਣ। ਮੈਂ ਪਹਿਲਾਂ ਵੀ ਪਤੰਗ ਬੜੇ ਚੜਾਏ ਆ ਤੇ ਅੱਜ ਮੈਂ ਬੰਦੇ ਤਿਆਰ ਕਰ ਲਏ ਆਪਣੇ ਦੋਨੇ। ਅੱਜ ਲਾਜਾ ਵੀ ਚੜਾਏਗਾ ਤੇ ਗੱਟੂ ਲੈਂਦਾ ਆਪਾਂ ਪੂਰਾ ਆਪਣੇ ਵੱਲੋਂ ਤੋਂ। ਦੂਜੀ ਜਿਹੜੀ ਡੋਰ ਆ ਉਹ ਬੰਦ ਹੋ ਗਈ ਆ, ਜਿਹੜੀ ਕਿਹੜੀ ਹੁੰਦੀ ਆ ਸਾਬੀ?
ਚਾਈਨਾ ਚਾਈਨਾ
ਚਾਈਨਾ ਡੋਰ ਜਿਹੜੀ ਪਲਾਸਟਿਕ ਵਾਲੀ ਹੁੰਦੀ, ਉਹ ਆਪਾਂ ਲੈਣੀ ਵੀ ਨਹੀਂ ਸੀ। ਤੇ ਜਸਮਨ ਨੂੰ ਵੀ ਲੈ ਆਉਣਾ ਆ। ਜਸਮਨ ਨੂੰ ਤਾਂ ਦੋ ਤਿੰਨ ਦਿਨ ਦਾ ਬੁਖਾਰ ਹੋ ਗਿਆ ਆ ਤੇ ਲੈ ਆਉਣਾ ਉਹਨੂੰ, ਫਿਰ ਰੌਣਕਾਂ ਲਾਵਾਂਗੇ, ਨਾਲੇ ਲੋਹੜੀ ਦਾ ਤਿਉਹਾਰ ਮਨਾਉਂਦੇ ਆ ਤੇ ਘਰ ਜਾ ਕੇ ਮਿਲਦੇ ਆ। ਦੇ ਮੁਬਾਰਕਾਂ ਸਾਰਿਆਂ ਨੂੰ ਲੋਹੜੀ ਦੀਆਂ।
ਲੋਹੜੀ ਦੀ ਮੁਬਾਰਕਾਂ ਹੋਣ ਜੀ ਬਹੁਤੀਆਂ ਬਹੁਤੀਆਂ।
ਆਏ ਹਾਏ ਹਾਏ ਹਾਏ, ਮੇਰੀ ਬੀਬੀ ਵੱਲੋਂ।
ਮਹਾਰਾਜ ਤੰਦਰੁਸਤੀਆਂ ਰੱਖੇ, ਖੁਸ਼ੀ ਭਰੀ ਆਈ ਲੋਹੜੀ, ਖੁਸ਼ੀ ਭਰੀ।
ਹਾਂ ਹਾਂ ਵਾਹਿਗੁਰੂ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਮੰਮੀ ਤੂੰ ਵੀ ਦੇ ਦੇ ਲੋਹੜੀ ਦੀਆਂ ਮੁਬਾਰਕਾਂ ਬਹੁਤ ਬਹੁਤ।
ਲੋਹੜੀ ਦੀਆਂ ਸਾਰਿਆਂ ਨੂੰ ਵਧਾਈਆਂ ਬਹੁਤੀਆਂ ਜੀਆਂ, ਰੱਬ ਸਭਨਾਂ ਨੂੰ ਖੁਸ਼ੀਆਂ ਦੇ ਢੇਰ ਸਾਰੀਆਂ, ਤੰਦਰੁਸਤੀ।
ਹਾਂ ਓਕੇ ਸਾਬੀ ਜੀ, ਤੁਸੀਂ ਮੁਬਾਰਕਾਂ ਦੇ ਦਿਓ।
ਮੁਬਾਰਕਾਂ ਸਾਰਿਆਂ ਨੂੰ, ਪਤੰਗ ਚੜਾਉਣੇ ਤੇ ਆਉਂਦੀ ਆਉਂਦੀ ਵਾਰ ਨੂੰ
ਤੇ ਚੜਾਉਣੇ ਪਤੰਗ ਆਪਾਂ, ਲਾਈਏ ਫਿਰ ਰੌਣਕਾਂ।
ਚੜ੍ਹਦੀ ਕਲਾ ਚ, ਚੜ੍ਹਦੀ ਕਲਾ।
ਹਾਂ ਇਹਦਾ ਵਿਆਹ ਕਰ ਦੇਣਾ ਅਗਲੇ ਸੀਜ਼ਨ ਆਪਾਂ।
ਅਗਲੇ ਕਿਉਂ ਕਰਨਾ
ਇਹ ਐਤਕੀ ਸੀਜ਼ਨ ਕਰ ਦੇਣਾ ਵਿਆਹ ਤਾਂ ਲਾਗੇ ਛਾਗੇ ਚੱਕ ਦੇਣਾ ਕੰਮ ਆਪਾਂ। ਆ ਜਾਵੇ ਸਾਬੀ ਮਿੰਟੋ ਮਿੰਟ। ਬੀਬੀ ਮਾੜਾ ਜਿਹਾ ਪਤੰਗ ਨੂੰ ਗੇੜਾ ਦੇ ਲਈਏ, ਠੀਕ ਆ? ਸਾਨੂੰ ਚਾਅ ਆ ਅੱਜ ਪਤੰਗ ਚੜਾਉਣ ਦੇ। ਕਿੰਨੇ ਸੋਹਣੇ ਪਤੰਗ ਲਿਆਂਦੇ ਮੈਂ।
ਪਤੰਗ ਚੜਾਉਣਾ ਨਹੀਂ ਆਪਣਾ।
ਲਿਆਉਣਾ ਆ ਗਿਆ ਉਹ ਆਉ ਚੱਲਾ। ਸਾਡੀ ਬੀਬੀ ਬੈਠੀ ਹੈ ਥੱਲੇ ਤੇ ਪਤੰਗ ਆਪਾਂ ਲੈ ਆਂਦੇ ਆ। ਸੋ ਸਾਡੇ ਪਿੰਡ ਬਹੁਤ ਪਤੰਗ ਚੜਦੇ ਆ। ਆਹ ਦੇਖੋ ਜੀ, ਉਹਨੇ ਤੁਹਾਨੂੰ ਇੱਥੋਂ ਪਤਾ ਨਹੀਂ ਲੱਭਦੇ ਕਿ ਨਹੀਂ ਲੱਭਦੇ। ਲਓ ਜੀ, ਨਿਆਣੇ ਚੜੇ ਆ ਕੋਠਿਆਂ ਤੇ। ਆ ਸਾਡੇ ਗੁਆਂਢੀ ਆ। ਆਹ ਦੇਖੋ ਜੀ ਪਤੰਗ ਚੜਨ ਦੇ। ਸ਼ਹਿਰਾਂ 'ਚ ਤੇ ਚਲੋ ਬਹੁਤ ਤਾਦਾਦ 'ਚ ਚੜਦੇ ਆ, ਪਿੰਡਾਂ ਸਾਡੇ ਪਿੰਡ 'ਚ ਵੀ, ਸਾਡਾ ਪਿੰਡ ਵੀ ਖਾਸਾ ਵੱਡਾ ਆ, ਬਥੇਰੇ ਪਤੰਗ ਚੜਦੇ ਆ। ਅੱਜ ਲੱਗੇ ਆ ਆਪਾਂ ਤੇ ਚੜਾਉਣ ਲੱਗੇ ਆ ਪਹਿਲਾ ਪਤੰਗ ਤੇ ਲਾਉਂਦੇ ਆ ਰੌਣਕਾਂ ਮੇਲੇ। ਤੇ ਬੀਬੀ ਸਾਡੀ ਆ ਵੀ ਥੱਲੇ। ਬੀਬੀ ਬੀਬੀ ਬਾਏ ਬਾਏ ਕਰਦੇ ਕਰਦੇ ਗੱਲਾਂ ਬਾਤਾਂ। ਪਹਿਲਾਂ ਆਪਾਂ ਆਪਣਾ ਨਜ਼ਾਰੇ ਅੱਜ ਲੈ ਲਈਏ। ਉਧਰ ਦੇਖੋ ਨਿਆਣੇ ਕਿੱਦਾਂ ਕੁਲਬੁਲ ਕੁਲਬੁਲ ਕਰਦੇ ਪਏ ਆ। ਹੁਣ ਕਰ ਗੱਲ। ਇਹ ਤਿਉਹਾਰ ਹੀ ਬੜਾ ਸੋਹਣਾ ਹੁੰਦਾ। ਅਸੀਂ ਵੀ ਛੋਟੇ ਹੁੰਦਿਆਂ ਬਹੁਤ ਪਤੰਗ ਚੜਾਏ ਆ ਤੇ ਅੱਜ ਮੇਰਾ ਬੜੇ ਚਿਰਾਂ ਬਾਅਦ ਦਿਲ ਕੀਤਾ ਵੀ ਪਤੰਗ ਚੜਾਈਏ। ਸੋ ਆਪਣਾ ਇੱਕ ਬੰਦਾ, ਉਹਨੂੰ ਵੀ ਆਵਾਜ਼ ਮਾਰਦੇ ਆ। ਆਪਣੀਆਂ ਮਾਡਲਾਂ ਤੇ ਗੱਲ ਕਰਾਂ, ਮਾਡਲਾਂ ਮੇਰੀਆਂ ਦਾ ਚੁੱਲ੍ਹਾ ਹੀ ਨਹੀਂ ਬਲਿਆ ਸਵੇਰ ਦਾ ਚੁੱਲ੍ਹਾ।
ਕਿਹੜੀ ਨਹੀਂ ਮੰਨੀ?
ਕੋਈ ਵੀ ਕਹਾਂ, ਕੋਈ ਨਹੀਂ ਮੰਨਦੀ।
ਕਿਹੜੀ ਨਹੀਂ ਮੰਨੀ ਦੱਸ ਸਾਰੀਆਂ ਤਾਂ। ਹਾਂਜੀ, ਇਹ ਤੇ ਆਇਆ ਨੌ ਸੌ ਰੁਪਏ ਦਾ।
ਉੱਨੀ ਸੌ ਸੰਤਾਲੀ ਦੇ ਟਾਈਮ ਡੋਰ ਇੱਧਰ ਰਹਿ ਗਈ, ਉਹ ਡੋਰ ਹੈ।
ਓ ਜਾ ਓਏ, ਚੱਲ ਕੋਈ ਨਹੀਂ। ਬੀਬੀ ਚੜ੍ਹਦੀ ਕਲਾ।
ਹਾਂਜੀ, ਚੜ੍ਹਦੀ ਕਲਾ।
ਆਏ ਹਾਏ, ਬਸ ਅੱਜ ਲੋਹੜੀ ਮਨਾ ਰਹੇ ਆਪਾਂ ਹੈ।
ਅੱਜ ਲੋਹੜੀ ਮਨਾ ਰਹੇ ਹਾਂ।
ਸਾਗ ਦਾ ਦੇਤਾ ਠੇਕਾ ਤੈਨੂੰ ਫੇਰ।
ਮੈਂ ਨਹੀਂ ਦਿੱਤਾ।
ਲੋਹੜੀ ਕੀ ਲਿਆਈ? ਸਰੋਂ ਦਾ ਸਾਗ।
ਉਹ ਅਦ- ਅਹ ਲੋਹੜੀ ਨੂੰ ਨਾ ਸਾਗ, ਰਸ ਦੀ ਖੀਰ, ਤੇ ਰਾਤ ਬਣਾਵਾਂਗੇ ਖਿਚੜੀ, ਪੋਹ ਰਿੱਧੀ ਤੇ ਮਾਂਹ ਖਾਧੀ ਹੈਂ, ਤੇ ਇਹ ਕਰਕੇ ਖੀਰ ਵੀ ਬਣਾਵਾਂਗੇ ਤੇ ਸਾਗ
ਹਾਂ ਹਾਂ, ਅੱਗੇ ਅੱਛਾ, ਮਤਲਬ ਅੱਜ ਪੂਰੀ ਲੋਹੜੀ ਮਨਾਵਾਂਗੇ ਅੱਜ। ਹੈਂ
ਖਿਚੜੀ ਨਹੀਂ ਬਣਾਉਂਦੇ ਹੁੰਦੇ, ਖੀਰ
ਬਣਾਵਾਂਗੇ।
ਹੈਂ
ਬਣਾਉਂਦੇ ਹੁੰਦੇ।
ਆਪਣੀਆਂ ਮੇਰੀਆਂ ਮੰਨੀ ਜਾਣੀਆਂ, ਤੁਹਾਡੀਆਂ ਨਹੀਂ ਮੰਨੀ। ਜਦੋਂ ਦੀ ਆ ਗਈ ਨਾ ਇੱਥੇ ਖਿਚੜੀ ਨਹੀਂ ਬਣਦੀ ਹੁੰਦੀ।
ਹਾਂ
ਕਾਲੇ ਮਾਵਾਂ ਦੀ ਦਾਲ ਖਾਣਾ ਨਾ ਕਹਿੰਦਾ ਮੈਨੂੰ ਉਹ ਖਿਚੜੀ ਸਵਾਦ ਲੱਗਦੀ, ਉਹ ਖਿਚੜੀ
ਹਾਂ ਹਾਂ
ਮਾਵਾਂ ਦੀ ਦਾਲ।
ਬਣਾਈ ਦੀ। ਇਹਨਾਂ ਦੀਆਂ ਥੋੜੀਆਂ ਮੈਂ ਮੰਨਣੀਆਂ, ਮੈਂ ਆਪਣੀ ਮਰਜ਼ੀ ਸਾਰੀ ਉਮਰ ਚਲਾਈ ਤੇ ਚਲਾਉਣੀ ਆ, ਚਲਾਉਣੀ ਆ।
ਹਾਂ, ਠੀਕ ਆ ਜੀ, ਠੀਕ ਆ। ਸਾਡਾ ਪਤੰਗ ਨਹੀਂ ਚੜਨ ਦਿਆ, ਸਾਡਾ ਨਿਆਣਿਆਂ ਨੇ ਵੱਢਤਾ ਪਤੰਗ। ਆਹ ਜਰਸੀ ਕਿੱਥੋਂ ਕੱਢੀ ਮੈਲੀ ਜੀ? ਚੱਲ ਕੋਈ ਨਹੀਂ, ਉਹ ਤਾਂ ਕੈਮਰੇ 'ਚ ਤਾਂ ਨਹੀਂ ਪਤਾ ਲੱਗਣ ਦੀ, ਕੋਈ ਚੱਕਰ ਨਹੀਂ ਆ।
ਭਰਾਵਾ ਮੇਰੇ ਤੇ ਦੇਖੋ, ਮੈਂ ਠੰਡ ਲੱਗਣੀ, ਮੈਂ ਦੋ ਦੋ ਤਿੰਨ ਤਿੰਨ ਬੈਲਟ ਲਾਈ ਲੱਕ ਨੂੰ।
ਹਾਂ,
ਤੁਸੀਂ ਤਾਂ ਕਹਿਣਾ ਨਾ, ਮੇਰੇ ਵੇਖਣ ਵਾਲੇ ਵਿਚਾਰੇ ਕਹਿੰਦੇ ਵੀ ਆਂਟੀ ਦਾ ਤਰਸ ਕਰਿਆ ਕਰੋ, ਤੁਹਾਨੂੰ ਨਹੀਂ ਆ ਵੇਲਾ ਬੈਲਟ ਲਾਈ, ਆ ਵੇਲਾ ਬੈਲਟ ਲਾਈ ਢਿੱਡ ਨੂੰ।
ਤਰਸ ਮੰਮੀ, ਆਪਾਂ ਤਾਂ ਕਹੀਦਾ, ਆਪਾਂ ਤਾਂ ਕਹੀਦਾ ਲੋੜ ਹੀ ਨਹੀਂ ਕੰਮ ਕਰਨੀ, ਨਜ਼ਾਰੇ ਲੁੱਟੋ ਜ਼ਿੰਦਗੀ ਦੇ।
ਮੈਂ ਲੋੜ ਕਾਹਨੂੰ ਆ?
ਬੀਬੀ ਆ ਵੇਲਾ ਗੱਲਾਂ ਸੁਣਾਈ ਜਾਂਦੀ ਮੈਨੂੰ, ਇਹ ਪਤਾ ਨਹੀਂ ਮੈਨੂੰ ਬੇਇੱਜ਼ਤੀ ਕਰੀ ਜਾਂਦੀ ਮੇਰੀ।
ਕੀ ਕਹਿੰਦੀ ਆ? ਕੀ ਕਹਿੰਦੀ?
ਕਹਿੰਦੀ ਨਾ ਤੂੰ ਫਿਕਰ ਕਰਦੀ, ਨਾ ਤੇਰੀ ਬੇਬੇ ਕਰਦੀ ਮੇਰਾ ਫਿਕਰ।
ਹੋਰ ਕਿੱਦਾਂ ਕਰਨਾ?
ਆ ਕਹਿ ਕੰਮ ਤੂੰ ਕੰਮ ਤੇ ਤੂੰ ਮੇਰੀ ਬੀਬੀ ਨੂੰ ਲਾਇਆ ਮੰਮੀ, ਫਿਕਰ ਤੂੰ ਕਹਿੰਦੀ ਮੇਰਾ ਕਰੋ।
ਹਾਂ
ਆ ਵਿਚਾਰੀ ਕਿੱਦਾਂ ਸਾਗ ਛਿੱਲਣ ਲੱਗੀ ਵਿਚਾਰੀ ਹੈ ਗਰੀਬਣੀ ਜੀ। ਬੀਬੀ ਲਵ you ਹੈ ਤੈਨੂੰ, ਲਵ you
ਠੀਕ ਠਾਕ ਰਹੋ।
ਸਾਰੇ ਕਰ ਲੈਂਦੇ ਆ, ਮੰਜੇ ਤੇ ਬਹਿ ਕੇ ਸਾਰੇ ਕਰ ਲੈਂਦੇ ਆ।
ਹੈ।
ਅੱਛਾ ਮੇਰੀ ਸੁਣ ਗੱਲ ਹੁਣ
ਹਾਂ
ਇਹ ਪੁੱਛਿਆ ਅਸੀਂ ਵੀ ਫਿਰ ਕੇ ਕਰਦੇ ਰਹੇ, ਹੁਣ ਨਹੀਂ ਫਿਰ ਹੁੰਦਾ, ਵੱਖਰੀ
ਤੁਸੀਂ
ਦੇਖ ਲਾ,
ਤੇ ਮੇਰੇ ਫਿਰਨ ਦੀ ਗੱਲ ਕਰੇ ਤਾਂ ਹੁਣ ਟੀਕਾ ਲਵਾ ਕੇ ਆਈ ਆ, ਤੂੰ ਤੇ ਹੈ ਨਹੀਂ ਤੇ ਮੈਂ ਸਾਬੀ ਨੂੰ ਲੈ ਕੇ
ਗੱਲ ਆ।
ਹਾਂ
ਗਈ ਆ। ਉਹ ਲੱਕ ਨਾ ਠਾਹ ਨਾ ਤਾਂ ਆ ਤੇਰੀ ਮਾਂ ਦਾ ਹਾਲ ਆ।
ਸਹੀ ਗੱਲ
ਆ ਮਾਂ ਦਾ ਇਹਨੂੰ ਕੀ ਕਰੇ?
ਉੱਤੇ ਕਹਿੰਦੇ ਵੀ ਅੱਜ ਬੋਲਣਾ ਨਹੀਂ ਜ਼ਿਆਦਾ, ਸਾਗ ਰਿੱਝਣਾ ਚਾਹੀਦਾ ਕਹਿੰਦੀ ਐ, ਖੀਰ ਵੀ ਬਣਨੀ ਚਾਹੀਦੀ ਐ।
ਆ। ਬੀਬੀ ਕਹਿੰਦੀ ਆ।
ਹੈਂ, ਆਹੋ, ਦਾਲ ਦਾਲ ਵੀ ਬਣਨੀ ਚਾਹੀਦੀ ਐ ਮਾਂ ਦੀ।
ਅੱਛਾ ਅੱਛਾ,
ਮੈਂ ਕਾਹਨੂੰ ਕਿਹਾ? ਮੈਂ ਤਾਂ ਸਾਗ ਦਾ ਨਾਮ ਹੀ ਲਿਆ। ਹਾਂ,
ਇੱਥੇ ਝੂਠ ਆ, ਦੇਖ ਲੈ ਝੂਠ।
ਆ ਵੇਖ ਲੈ ਬੀਬੀ ਦਾ ਹਾਲ ਵੇਖ ਲੈ, ਝੂਠ ਨਿਰਾ ਝੂਠ ਨਿਰਾ ਝੂਠ।
ਮੈਂ ਕੀ ਕਰਾਂ ਹੁਣ ਮੈਂ?
ਫੇਰ ਕਿੱਥੋਂ ਝੂਠਾ ਇੰਨਾ ਸੱਚ ਸਿੱਖ ਲਿਆ।
ਅਸੀਂ ਕਰਾਂ।
ਇਹ ਨਾ ਝੂਠ ਬੋਲਦੀ ਕਿਉਂ ਬੀਬੀ?
ਇਹ ਮਹਾਰਾਜ ਜਾਣਦਾ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇੱਕ ਤਾਂ ਠੀਕ ਵੀ ਹੈ ਨਹੀਂ, ਢਿੱਲਾ ਥੋੜਾ ਜਿਹਾ, ਤੇ ਬੀਬੀ ਨਾਲ ਕਿਦਾਂ ਗੋਦੀ 'ਚ ਬੈਠਾ ਆ। ਵੇਖ ਲਓ ਇਹ ਦੌਰ ਕਿਹੜਾ ਆ ਗਿਆ, ਬੀਬੀ ਨੇ ਸਾਨੂੰ ਖੜਾਇਆ ਗੋਦੀ 'ਚ ਨਿੱਕੇ ਹੁੰਦਿਆਂ ਨੂੰ, ਤੇ ਹੁਣ ਜਸਮਨ ਨੂੰ ਖੜਾਉਂਦੀ ਪਈ ਆ। ਇਹ ਲਾ ਗੋਦੀ 'ਚ ਬੈਠਾ ਕਿੰਨੇ ਪਿਆਰ ਨਾਲ ਹਨਾ, ਕਿੰਨੀ ਕਰਮ ਵਾਲੀ।
ਕਿੰਨੀ ਮੈਂ ਕਰਮਾਂ ਵਾਲੀ ਹਾਂ।
ਇਹ ਨਿੱਘ ਹੀ ਐਸਾ ਆ ਦਾਦੀ ਦਾ ਵੀ ਇਹਦੇ ਵਿੱਚ ਨਾ ਬੰਦਾ ਬਹਿ ਹੀ ਜਾਂਦਾ ਆ। ਦੇਖੋ ਕਿੰਨੇ ਮਸਤ ਹੋ ਕੇ ਬੈਠਾ ਆ ਹੈਂ। ਤੇ ਮੰਮੀ ਥੱਲੇ ਬਣਾਉਂਦੇ ਆ ਕੁਛ।
ਇਹਦਾ ਆਪਣੀ ਦਾਦੀ ਕੋਲ ਨਹੀਂ ਬੈਠਾ।
ਹਾਂ ਇਹ ਪਿਆਰ ਆ ਬੀਬੀ, ਉਹਦੇ ਕੋਈ ਬਹਿ ਜਾਂਦਾ ਆ, ਪਿਆਰ ਨੂੰ ਪਿਆਰ ਫੜਦਾ।
ਦੇਖ ਲੈ, ਪਿਆਰ ਪਿਆਰ ਨੂੰ ਪਿਆਰ ਫੜਦਾ।
ਸਹੀ ਗੱਲ ਆ ਬੀਬੀ ਹਨਾ। ਤੇ ਕਿੱਦਾਂ ਮਸਤ ਹੋ ਗਿਆ। ਤੇ ਜਸਨ ਕੀ ਕਰਦੇ ਪਏ ਹੋ?
ਮੈਂ ਫੋਨ ਵੇਖਦਾ।
ਕਿਹੜਾ ਫੋਨ ਕੀ ਖੇਡਦੇ ਪਏ ਤੁਸੀਂ?
ਕਹਿੰਦਾ ਇਹਦੇ ਵਿੱਚ ਹੈ ਨਹੀਂ ਕੁਛ ਵੀ ਨਾ।
ਅੱਛਾ ਆ ਲੈਣਾ, ਮੇਰੇ ਵਾਲਾ ਲੈਣਾ
ਕਹਿੰਦਾ ਨਾ ਗੇਮਾਂ ਹੈ ਤੇ ਨਾ ਇਹ ਚ ਟ੍ਰੇਨਾਂ ਹੈ।
ਹੈ। ਤੇ ਇਹ ਚੀਜ਼ ਨੂੰ ਮਿਸ ਕਰਦੇ ਨੇ, ਪੈਗ ਲਾਇਆ। ਤਾਇਆ ਮਹਾਰਾਜ ਠੀਕ ਠਾਕ ਆ? ਆਓ ਕਰਤਾ ਹੀ ਹੱਥ ਖੜਾ ਕਰਦੇ, ਇੱਕ ਵਾਰੀ ਫੇਰ ਹੱਥ ਖੜਾ। ਆਓ ਦੇ ਦੇ ਦੋ ਪਹਿਲਾਂ ਭਾਜੀ ਨੂੰ ਦੇ ਦੋ ਪੈਸੇ।
ਮੈਂ ਸੁਣਾਵਾਂ?
ਹਾਂ ਸੁਣਾਓ। ਤੂੰ ਹੋ ਕਰਦੀ ਜਲੇ ਬੋਲੂਗਾ ਨਾ। ਹੋ ਹੋ ਇੱਥੇ ਆ ਜਾ, ਇੱਥੇ ਆ ਜਾ, ਇੱਥੇ ਆ ਜਾ।
ਸਾਰੇ।
ਚੱਲ ਸੁਣਾਓ, ਸੁਣਾ ਮੇਰਾ ਪੁੱਤ।
ਪਾਪਾ ਦੇ ਕੋਲ।
ਨਹੀਂ ਨਹੀਂ, ਉਹ ਪੁੱਤ
ਨਹੀਂ ਪੁੱਤ, ਉਹ ਭਾਜੀ ਲਾਗੇ,
ਨਹੀਂ ਨਹੀਂ
ਭਾਜੀ ਆ, ਭਾਜੀ ਇੱਥੇ ਆ ਜਾ, ਇੱਥੇ ਆ ਭਾਜੀ ਕੋਲ ਆ।
ਸਾਰੇ ਜਣੇ ਆ, ਸਾਰੇ ਭਾਜੀ ਲਾਗੇ।
ਨਹੀਂ, ਪਾਪਾ ਦੇ ਕੋਲ। ਕਰਤੋਂ ਨੇ ਕਰਤੋਂ ਮੇਰੇ ਦਾਦਾ।
ਹੋ ਅੱਗੇ।
ਜਸਮਾਂ ਦੀ ਵੋਟੀ ਛੇਟ ਲਿਆ, ਜਸਮਾਂ ਤੇ ਬੁੱਧ ਮਾਰ ਦੁੱਧ ਪੀਂਦਾ ਮਾਰ, ਰੋਟੀ ਖਾਂਦੀ ਕਣਕ ਦੀ, ਰੋਟੀ ਆਉਂਦੀ ਸੜਕ।
ਹੋਏ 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 ਓਏ ਹੋਏ, ਇੱਕੋ ਹੀ ਗਾਣਾ ਆਉਂਦਾ ਉਹ ਮੇਰੇ ਪੁੱਤ ਨੂੰ। ਠੀਕ ਆ ਮੇਰਾ ਪੁੱਤ, ਆ ਬਹੁਤ ਵਧੀਆ ਲੱਗਿਆ ਪੁੱਤ ਆਏ ਤੁਸੀਂ। ਤੇ ਆਸਣ ਲਾ ਲਏ ਆ ਤੇ ਅੱਗ ਬਾਲਤੀ ਆ ਤੇ ਹੁਣ ਮੈਂ ਮਨਪ੍ਰੀਤ ਨੂੰ ਲੈਣ ਜਾਣਾ, ਪੰਜ ਵਜ ਚੱਲੇ ਆ।
ਨਾ ਕਿੱਥੇ ਗਿਆ ਹੁਣ?
ਤੇ ਜਸਮਨ ਇੱਥੇ ਆ ਕੇ ਹੁਣ ਬੀਬੀ ਦੀ ਗੋਦ 'ਚ ਬਹਿ ਗਿਆ ਤੇ ਬੀ ਮੰਮੀ ਲੱਗੇ ਆ।
ਮੈਂ ਵੀ ਗਾਣਾ ਹੈ।
ਜਾਣਾ ਮੰਮਾ ਨੂੰ ਲੈਣ? ਚਲੋ ਜਾਵਾਂਗੇ।
ਨਹੀਂ ਪੁੱਤ, ਤੂੰ ਮਗਾਰ ਚੜਿਆ, ਰਹਿਣ ਦੇ।
ਮੰਮਾ ਮੰਮਾ ਨੂੰ ਇੱਥੇ ਲੈ ਆਉਣਾ ਅੱਜ, ਕਿਲਾ ਸਾਹਿਬ ਨਹੀਂ ਜਾਣਾ ਅੱਜ, ਆਪਾਂ ਕੱਲ ਜਾਵਾਂਗੇ ਕਿਲਾ ਸਾਹਿਬ ਕਿ ਚੱਲ ਜਾਵਾਂਗੇ, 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 ਜਾਵਾਂਗੇ। ਅੱਗ ਬਾਲਤੀ ਆ ਤੇ ਮਨਪ੍ਰੀਤ ਨੂੰ ਲੈ ਕੇ ਤੇ ਫਿਰ ਇੱਥੇ ਰੌਣਕ ਲਾਵਾਂਗੇ। ਡੈਡੀ ਵੀ ਡਿਊਟੀ ਆਉਣ ਵਾਲੇ ਆ ਤੇ ਮਨਪ੍ਰੀਤ ਨੂੰ ਲੈ ਆਂਦਾ ਤੇ ਇੱਧਰ ਲੱਗੀਆਂ ਰੌਣਕਾਂ। ਪੁੱਤ ਆ ਜਾ, ਕਿੱਧਰ ਚੱਲੇ ਤੁਸੀਂ? ਹੈਲੋ ਆ ਤੇ ਓਏ ਹਾਂ, ਵੈਰੀ ਗੁੱਡ।
ਮੇਰਾ ਕੌਣ ਵਿਚਾਰਾ ਦੁੱਲਾ ਭੱਟੀ ਵਾਲਾ ਧੀ ਵਿਆਹੀ ਸ਼ੇਰ ਸ਼ੱਕਰ ਪਾਈ ਏ ਸ਼ੱਕਰ ਤੇਰੀ ਕੋੜੀ ਦੇ ਭਾਈ ਲੋੜੀ ਤੇ ਕੱਖ।
ਹਾਂ ਲੋਹੜੀ ਆ ਕੁੜੀ ਵਧੀਆ ਹੀ ਓ।
ਲੈ ਲੈ।
ਚੱਲ ਲੈ ਲਾ, ਲੈ ਲਾ ਮੇਰਾ ਪੁੱਤ।
ਨਹੀਂ ਪਤਾ, ਜੇ ਨਹੀਂ ਆਉਣਾ ਤਾਂ ਕੋਈ ਗੱਲ ਨਹੀਂ, ਇੰਨੀ ਨਹੀਂ ਕੋਈ ਨੀ ਕੁਛ ਕਹਿੰਦਾ ਨਹੀਂ।
ਅੱਜ ਤੇ ਲੋਹੜੀ ਬਹੁਤ।
ਕੀ ਕੀ ਜਸਵਨ ਕੀ ਕਹਿੰਦਾ?
ਚਾਅ ਚੜਿਆ ਇਹਨੂੰ।
ਲਓ ਜੀ, ਰੌਣਕਾਂ ਲਾਤੀਆਂ ਕਿ ਨਹੀਂ ਆਪਾਂ?
ਸਾਰਿਆਂ ਕੋ ਗੀਤ ਸੁਣੇ ਜਸ਼ਨ ਨੇ, ਆਪਣਾ ਵੀ ਸੁਣਾਤਾ।
ਜਸਮਨ ਕੀ ਕਹਿੰਦੇ?
ਆਸਣ ਹੀ ਬਹੁਤ ਸੋਹਣੇ
ਆਪਾਂ ਸਾਰੇ ਆਪਾਂ ਗੀਤ ਸੁਣੇ ਆ, ਆਪਾਂ ਲ- ਬ- ਬਹੁਤ ਲੋਹੜੀ ਆਉਂਦੇ ਆ।
ਆਏ ਹਾਏ ਹਾਏ ਹਾਏ, ਪਿੰਡ ਵਧੀਆ ਮਜ਼ਾ ਆਉਂਦਾ ਨਾ?
ਹਾਂਜੀ ਪਾਪਾ, ਆਪਾਂ ਅੱਜ ਵੀ ਪਤੰਗ, ਅੱਜ ਲੋਹੜੀ ਤੇ ਅੱਜ ਉਹ ਪਤੰਗ ਭੇਜ ਲਿਆ।
ਹਾਂਜੀ। ਹੈਂ ਕੀ ਕਹਿੰਦਾ? ਕੀ ਹੈਂ ਕੀ ਕਹਿੰਦੇ?
ਪੀਚ ਲਿਆ, ਪੇਚਾ ਲਾ ਲਿਆ।
ਉਹਦਾ ਉਹਦਾ
ਤੇ ਹਾਂ।
ਪੇ
ਕਹਿੰਦਾ ਲੁਕ ਜਾਂਦਾ ਤੇ ਮੰਮੀ
ਮੰਮਾ
ਇਹ
ਲੱਭੇ ਕਿੱਥੇ ਆ?
ਮੰਮਾ ਮੰਮਾ, ਪਾਪਾ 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 ਪਾਪਾ, ਮੈਂ ਕਿਹਾ ਉਹ ਦਾਦੀ ਨੂੰ ਤੂੰ ਅੱਜ ਉਹ ਪੈ ਗਈ ਸੀ ਨਾ, ਤੂੰ
ਪਤਾ ਕਦੋਂ ਦਾ ਬੀਬੀ ਕੋਲ ਬੈਠਾ ਆ ਇਹ ਬੀਬੀ, ਜਦੋਂ ਦਾ ਆਇਆ ਨਾ ਬੀਬੀ ਕੋਲ ਹੀ ਇਦਾਂ ਬੈਠਾ। ਹਾਂਜੀ।
ਹਾਂ, ਖਾਂਸੀ ਆ ਗਈ।
ਖਾਂਸੀ ਨਾ, ਮੈਂ ਮੈਂ ਸਰਾ ਥਾ।
ਓਹੋ, ਪਤਾ ਨਹੀਂ ਕੀ ਕਹੀ ਜਾਂਦਾ ਬਾਬਾ।
ਦਾਦੀ ਨੂੰ ਖਾਂਸੀ ਆ ਗਈ, ਦਾਦੀ ਨੂੰ ਖਾਂਸੀ ਆ ਗਈ, ਹੱਸ ਰਿਹਾ।
ਕਹਿੰਦਾ ਮੈਂ ਲੁਕ ਜਾਣਾ। ਹਾਏ ਮੇਰੇ
ਅੱਛਾ ਲਓ ਜੀ, ਅਸੀਂ ਤਾਂ ਧੂਣਾ ਬਾਲਿਆ ਇੱਥੇ, ਲੋਹੜੀ ਸਾਡੀ।
ਉਹ ਨਾਨੀ ਕੋਲ।
ਪੈ ਗਏ ਦੁੱਲਾ ਮਾਰ ਕੇ।
ਹਾਂ, ਤੇ ਆਹ ਕਿਹੜਾ ਕਾਕਾ ਏ?
ਇਹ
ਇਹ ਆ ਅੱਜ ਮਜ਼ੇ ਲਏ ਜਸਮਨ ਨੇ।
ਉਹਦਾ ਉਹਦਾ ਨਾਨੀ ਕੋਲ ਹੈ। ਇਹ ਸਾਡਾ ਇਹ ਤਾਂ ਸਾਡਾ ਕਾਕਾ ਹੈ।
ਹਾਂ ਆ
ਹੈ ਕਿ ਨਹੀਂ ਬੀਬੀ ਨਾਲ ਹੈ ਮਨਪ੍ਰੀਤ?
ਇਹ ਕਿੱਦਾਂ ਵਿੱਚ ਪਿਆ?
ਮੈਂ ਕਹਿੰਦਾ ਵਧੀਆ ਨਹੀਂ ਇੱਥੇ ਆਸਣ ਲਾਏ।
ਕੱਲ ਇਹ ਤੇਰੇ ਕਰ ਮਾਮਾ।
ਹੁਣ ਤਾਂ ਇੱਧਰ ਹੋ ਗਏ ਨਾ ਗਾੜੀ ਸੀਗਾ ਇਹ।
ਡੈਡੀ ਆਉਂਦੇ ਨਹੀਂ।
ਨਾਲੇ ਬੀਬੀ ਨਾਲ ਨਿੱਘ 'ਚ ਬੈਠਾ ਆ।
ਮੇਰੇ ਇੱਥੇ
ਡੈਡੀ ਨਹੀਂ ਅਜੇ ਆਏ। ਡੈਡੀ ਨੂੰ ਅ, ਮੰਮੀ ਡੈਡੀ ਨੂੰ ਮੈਂ ਜਾਂਦੇ ਵਾਰ ਵੀ ਵੇਖਿਆ, ਗੱਡੀ ਉੱਥੇ ਲੱਗੀ, ਦੋ ਘੰਟੇ ਹੋ ਗਏ ਉੱਥੇ ਉਦਾਂ ਹੀ ਬੈਠੇ ਆ।
ਕਿੱਥੇ?
ਪਤਾ ਨਹੀਂ ਕਿਹਦੇ ਲਾਗੇ ਬੈਠੇ ਡੈਡੀ।
ਫਿਰ ਆਹ ਦੱਸਦੇ ਆ ਅੱਜ ਦੋਦੇ ਤੋਂ ਪੋਤੇ ਦਾ ਪਿਆਰ।
ਆਹੋ ਆਹੋ ਹੋਰ ਕੀ, ਦੇਖਿਆ ਨਾ ਗੱਡੀ ਆਉਂਦੀ ਵੀ ਮਨਪ੍ਰੀਤ?
ਫੋਨ ਕੀਤੇ ਦੋ ਵਾਰ ਫੋਨ ਕਰ।
ਇਹ ਇਹ ਡੈਡੀ ਤੇ ਇੰਨਾ ਨਹੀਂ ਪਤਾ ਕਿ ਮਨਪ੍ਰੀਤ ਮੇਰੀ ਸੀਆਈਡੀ ਸਾਰੀ ਰੱਖਦੀ ਆ, ਮੇਰੇ ਨਾਲ ਰਹਿੰਦੀ ਡਿਊਟੀ ਤੇ।
ਮਨ ਮੈਂ ਦੇਖਿਆ, ਉਹ ਮੈਂ ਦੇਖੀ ਗੱਡੀ ਮੈਂ ਵੀ।
ਨਹੀਂ ਤੇ ਰੱਖਣੀ ਨਹੀਂ ਆਪਾਂ ਵੀ ਕਿੱਥੇ ਖਲੋਤੇ ਆ, ਕਿੱਥੇ
ਹਾਂ ਆਹੋ।
ਨਹੀਂ ਕਹਿੰਦਾ ਇਹ, ਨਹੀਂ ਇਹ ਕਹਿੰਦਾ ਕਹਿੰਦਾ ਮੁਕੇਰੀ ਆ ਡੈਡੀ।
ਹੈਗੇ ਆ, ਘਰ ਦਾ ਨਹੀਂ ਪਤਾ ਹੈਗਾ।
ਮਨਪ੍ਰੀਤ ਪੁੱਛ ਕੀ ਬਣਾਇਆ ਮੇਰੇ ਲਈ ਮੰਮੀ ਮੇਰੀ ਨੂੰ।
ਕੀ ਬਣਾਇਆ ਮੰਮੀ ਅੱਜ? ਪੁੱਤ ਇੰਨਾ ਸ਼ੁਕਰ ਕਰ ਵੀ ਮੰਮੀ ਤੇਰੀ ਆਉਂਦੇ ਨੂੰ ਉੱਠ ਗਈ, ਨਹੀਂ ਤੇ ਪੁੱਛ ਇਹਨੂੰ ਅੱਜ
ਨਹੀਂ ਅੱਜ ਮੰਮੀ ਦਾ ਨਾ ਔਖਾ ਹੀ, ਮੰਮੀ ਦਾ ਲੱਕ ਖ- ਮੰਮੀ ਹੱਸ ਪਈ ਵੇਖ ਲਾ।
ਦੇਖ ਇਹ ਮਜ਼ਾਕ
ਮੰਮੀ ਏਦਾਂ ਹੱਸਦੀ ਆ ਇਹ ਨਾ, ਮੈਨੂੰ ਉੱਥੇ ਬਹੁਤ ਮਜ਼ਾਕਾਂ ਕਰਦੀ ਆ, ਕਹਿੰਦੀ ਤੇਰੀ ਮੰਮੀ ਸਾਰੇ ਪਖੰਡ ਕਰਦੀ ਆ।
ਮੇਰੀ ਨੂੰਹ ਨੂੰ ਏਦਾਂ ਲੱਗਦਾ ਪਖੰਡ ਕਰਦੀ ਹੈ।
ਅੱਗੇ ਮੇਰੇ ਦਾਈ ਬੈਠਾ ਸੀ, ਹੁਣ ਇਹਨੂੰ ਗਿਆ ਹੈਗਾ
ਹੈਂ? ਸੱਚੀ ਗੱਲ ਦੱਸੀ।
ਕਹਿੰਦੇ ਦੇਖ ਲੈ ਸੂਟ, ਅਸੀਂ ਵੀਡੀਓ ਵੇਖੀ, ਮੇਰੇ ਲਈ ਨਹੀਂ ਸੂਟ ਲਿਆ,
ਕਹਿੰਦਾ
ਹਾਂ।
ਛੋਟੀ ਲਈ ਵੀ ਸੂਟ ਕਹਿ ਤਾਂ ਮੇਰੇ ਆਹ ਦੇਖ ਲੈ ਮੈਨੂੰ ਸਾਰਾ ਕੁਝ ਐਦਾਂ ਮੈਨੂੰ ਆਖ ਲੂਤੀ ਲਾਉਂਦੀ ਐ।
ਛੋਟੀ ਲਈ ਥੋੜਾ ਕਿਹਾ ਮੈਂ।
ਕਹਿੰਦੀ ਇਹ ਬਿਮਾਰ ਵਾਲੇ ਵੀ ਸਾਰੇ ਪਖੰਡ ਕਰਦੀ ਤੇਰੀ ਮੰਮੀ, ਐਦਾਂ ਕਹਿੰਦੀ ਮੈਨੂੰ ਸੱਚੀ।
ਆਹੋ, ਪਖੰਡ ਹੀ ਕਰਦੀ ਆ। ਜੇ ਸੂਟ ਲਵਾਂਗੀ ਤੇ ਇਕੱਠੀਆਂ ਤੇ ਲੈਂਦੀ ਹੁੰਦੀ ਆ ਮੈਂ, ਏਦਾਂ ਨਹੀਂ ਲੈਂਦੀ। ਹਾਂ।
ਆਏ ਬੋਲ ਹੁਣ।
ਨਾ ਨਾ, ਉਹ ਇਹ ਦੋਵੇਂ ਇੱਕੋ ਜਿਹੇ।
ਨਹੀਂ ਉਦਾਂ ਲੱਗੇ ਮਜ਼ਾਕ, ਇਹਨੇ ਨਹੀਂ ਕੁਛ ਵੀ ਕਿਹਾ, ਮੇਰੀ ਘਰ ਵਾਲੇ ਨੇ ਕੁਛ ਨਹੀਂ ਕਿਹਾ।
ਨਹੀਂ ਹੁਣ ਫੜਿਆ ਤੂੰ।
ਉਹ ਦਾਦੀ ਦਾ ਫੋਨ ਫੜਾਓ ਮੈਂ।
ਹਾਂਜੀ ਆਂਟੀ ਜੀ।
ਆ ਵੇਖ ਲਾ, ਨੂੰਹ ਸੱਸ ਲੜਾਈ ਲਾਉਂਦਾ ਏ।
ਨਹੀਂ
ਇਹ ਸਾਰੀ ਉਮਰ ਪਹਿਲਾਂ ਸਾਡੀ ਨੂੰਹ ਸੱਸ ਲਾੜੀ, ਹੁਣ ਸਾਡੀਆਂ ਦੋਵਾਂ ਦੀ ਨੂੰਹ ਸੱਸ ਦੀ।
ਨਹੀਂ
ਦਾਦੀ, ਦਾਦੀ, ਉਹ ਡੈਡੀ ਆ ਗਏ।
ਹਾਂ।
ਆ ਗਏ ਡੈਡੀ ਆ ਗਏ। ਗੱਡੀ ਹੁਣ ਦੋ ਮਿੰਟ ਉੱਥੇ ਲਾ ਦੋ, ਲਾ ਦੋ ਘੜੀ ਦੋ ਮਿੰਟ।
ਡੱਬਾ ਫੜ ਲਈ, ਕਹਿੰਦਾ ਮਿਲ ਕੇ।
ਤੁਹਾਨੂੰ ਮੈਂ ਕਿਹਲੇ ਦਾ ਉੱਥੇ ਗੱਡੀ ਤੁਹਾਡੀ ਦੇਖਣ ਡਿਆ ਸੀ ਮੈਂ, ਉਹ ਉਹੀ ਗੋਗੀ ਹੋਣਾ ਤੋਂ ਆ ਆ ਡੱਬੇ ਵਾਲਿਆਂ ਕੋ।
ਪੈਸੇ ਨਹੀਂ ਨਿਕਲਣ ਡਏ ਉਹ ਸਾਲਾ ਤਿੰਨਾਂ ਚੌਂ ਥਾਂ ਸੀ ਮੈਂ।
ਚੱਲ ਜਾਓ, ਲਾਓ ਲਾਓ। ਜਸਮਨ ਡੈਡੀ ਆ ਗਏ, ਮਿਲਕ ਕੇਕ ਆਇਆ ਹੈ, ਮਿਲਕ ਕੇਕ। ਆਏ ਹਾਏ ਹਾਏ, ਇਹ ਮਿਲਕ ਕੇਕ ਮੇਰੇ ਪੁੱਤੂ ਦਾ।
ਆ ਕੀ ਹੈ?
ਤੁਸੀਂ ਮਿਲਕ ਕੇਕ ਕਿਹਾ ਸੀ? ਚੱਲ ਖਾਓ ਤੇ ਉਹ ਮੰਮਾ ਨੂੰ ਫੜਾਓ ਪਹਿਲਾਂ।
ਹਾਂ, ਨਹੀਂ ਨਹੀਂ, ਮੈਂ ਤੇ ਮੈਂ ਤੇ ਮਿਲਕੀ ਬਾਰ ਚਾਕਲੇਟ ਤੇ ਚਿਪਸ ਕਿਹਾ ਸੀ।
ਓਹੋ ਚਲੋ ਕੋਈ ਨਹੀਂ, ਉਹ ਵੀ ਉਹ ਮੰਮਾ ਨੂੰ ਕਹੋ। ਉੱਥੇ ਬੈਠੋ ਪੁੱਤ, ਰਜਾਈ 'ਚ ਬੈਠੋ ਨਾ। ਲਿਆਓ ਫੇ ਪਾਪਾ ਖਾਂਦੇ ਤੈਨੂੰ ਦਿੰਦੇ, ਆ ਜਾਓ ਆ ਜਾਓ। ਜਸਮਨ ਆ ਦੇ ਮਿਲਕ ਕੇਕ ਸਭ ਤੋਂ ਸਵਾਦ ਆ, ਤੇਰੀ ਮਿਲਕੀ ਬਾਰ ਤੋਂ ਵੀ ਸਵਾਦ ਆ ਇਹ।
ਹਾਂ।
ਯਮੀ ਆ ਕਿੰਨਾ?
ਕਿੰਨਾ?
ਯੈਸ ਬੀਬੀ, ਇਹ ਇਹਨਾਂ ਦਾ ਮਿਲਕ ਕੇਕ ਵਾਕਈ ਇੰਨਾ ਕੁ ਸਵਾਦ ਹੈ ਨਾ, ਮੈਂ ਸਾਰਿਆਂ ਨੂੰ ਦੇਣਾ ਪਿਆਰ ਨਾਲ।
ਬਹਿ ਜਾਓ ਵਿੱਚ, ਵਿੱਚ ਬਹਿ ਜਾਓ,
ਇੱਧਰ ਹੀ ਮੂੰਹ ਕਰ, ਇੱਧਰ ਹੀ ਕਰ।
ਲਓ ਬੀਬੀ ਜੀ, ਤੁਸੀਂ ਵੀ ਲਓ।
ਵਿੱਚ ਬਹਿ ਜਾਓ। ਨਹੀਂ, ਬੀਬੀ ਠੀਕ ਨਹੀਂ ਹੈਗੀ, ਬੀਬੀ ਨੇ ਨਹੀਂ ਖਾਣਾ।
ਪਹਿਲਾਂ ਮੈਂ ਆਪਣੀ ਘਰ ਵਾਲੀ ਨੂੰ ਦੇਣਾ।
ਥੋੜਾ ਜਿਹਾ, ਥੋੜਾ ਜਿਹਾ।
ਨਹੀਂ, ਬੀਬੀ ਤੇ ਨਹੀਂ ਹੈ।
ਥੋੜਾ ਥੋੜਾ।
ਦੇਖ
ਦਾਦੀ,
ਖਾਲਾ ਇੰਨਾ ਕੁ।
ਦੇਖ ਲੈ, ਆਪਣੀ ਘਰ ਵਾਲੀ ਦਾ ਚੇਤਾ
ਚੱਲ ਮੰਮੀ ਨੂੰ ਪਾ।
ਦਾਦੀ ਠੀਕ
ਲਓ ਲਓ ਜੀ,
ਕਿੰਨਾ ਹੈ ਨਾ।
ਆ ਮੈਂ ਉਹ ਮੈਂ ਤਾਂ ਹੀ ਮੈਂ ਮੂੰਹ ਚ ਮੂੰਹ ਅੱਡਿਆ ਹੀ ਨਹੀਂ, ਤਾਂ ਹੀ ਮੈਂ ਮੂੰਹ ਖੋਲਿਆ ਹੀ ਨਹੀਂ।
ਨਹੀਂ, ਮੈਂ ਮੈਂ ਆਪ ਪਾ ਲੈਣੀ ਆਪਣੇ ਪੁੱਤ ਦੇ ਮੂੰਹ 'ਚ। ਨਹੀਂ ਨਹੀਂ, ਘਰ ਮੈਂ ਪਾਉਣੀ ਆ, ਪਹਿਲਾਂ ਪਾਵਾਂਗੀ ਤੇ ਫੇਰ ਖਾਵਾਂਗੀ।
ਲੈ ਵੇ ਲੈ, ਓਹੋ ਓਹੋ।
ਦਾਦੀ, ਤੁਹਾਨੂੰ ਨਾ ਤੂੰ ਅੱਜ ਮੈਂ ਕਿਹਾ ਸੀ ਨਾ ਮੂੰਹ ਚੋਂ ਖਾਂਦੀ ਆ ਗਈ, ਮੈਂ ਹੱਸਣਾ ਤਾਂ।
ਹਾਂਜੀ। ਓ ਅੱਛਾ ਅੱਛਾ, ਠੀਕ ਆ ਠੀਕ ਆ।
ਮੇਰੀ ਗੁੱਗੜੀ ਜੀ।
ਇਹ ਆਹ ਫੜਾਓ ਫਿਰ, ਆਹ ਫੜਾਓ ਫਿਰ, ਆਹ ਫੜਾਓ।
ਇਹਨਾਂ ਦਾ ਦਿਨ ਦੇ
ਆਓ ਨਾ ਮਾੜਾ ਜਿਹਾ ਫੇ ਸੁਣਾ ਦੋ, ਸੁਣਾ ਦੋ, ਕੁਛ ਨਹੀਂ ਹੁੰਦਾ।
ਉਹ ਡੈਡੀ ਆ ਜਸਮਨ ਆ ਡੈਡੀ।
ਜ਼ੋਰ ਦੀ।
ਹੁਣ ਦਾ ਸਾਨੂੰ।
ਲਓ ਜੀ।
ਮੂੰਹ ਆਪਾਂ ਪੈਸੇ ਪਾਉਂਦੇ ਦੀ।
ਇਹ ਆ ਨਹੀਂ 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 ਨਹੀਂ, ਆਪ ਵੀ ਜੱਲੋ ਹੀ ਹੈ, ਆਪ ਵੀ ਜੱਲੋ ਹੀ ਆ ਤੂੰ ਹੈ ਮਾਰਪੀ ਤੇ।
ਆਹੋ, ਉਹ ਆਏ ਨਿਆਣੇ ਉਹਦੇ ਨਾ।
ਮੰਮੀ ਅੱਜ ਬੜੀ ਚੁੱਪ ਕਰਕੇ ਬੈਠੀ ਜਿੱਦਾਂ ਨਾ ਬੜੀ ਹੈ
ਚੁੱਪ ਕਰਕੇ ਕਿੱਥੇ ਉਹ ਭਾਗੇ ਆਏ ਚਾਹ ਚਾਹ ਢੀਕਣ ਡਏ ਸੀ ਅਸੀਂ ਅਜੇ ਸਵੇਰ ਦੇ ਵੀ ਡੈਡੀ ਆਉਂਦਾ
ਮੜਾ
ਹੁਣ ਨਹੀਂ ਪੀਣੀ ਮੈਂ,
ਚਾਹ।
ਹੈ।
ਪੀਣੀ।
ਮੈਂ ਜਦੋਂ ਕਿਹਾ, ਕਹਿੰਦੀ ਅਜੇ ਨਹੀਂ ਪੀਣੀ, ਤੇ ਡੈਡੀ ਨੂੰ ਆ ਲੈਂਦੇ।
ਹੁਣ ਨਹੀਂ ਪੀਣੀ
ਡੈਡੀ ਹੁਣ ਆਏ ਤੇ ਹੁਣ ਨਾ ਬਣਾਵਾਂ।
ਚਿਪਸ ਕਦੋਂ ਲਿਆਣੇ?
ਅੱਛਾ, ਉਹ ਆਏ ਭਾਗੇ ਦੇ ਨਿਆਣੇ,
ਹਾਂ, ਚਿਪਸ ਕੇ
ਆਹੋ।
ਉਹ ਵਿਚਾਰੇ ਦੀ
ਲਿਆਓ।
ਓਏ, ਕੱਲ ਲਿਆਵਾਂਗੇ ਕੱਲ।
ਮਾਂ ਅਹ, ਸੁੱਖੀ ਸਾਂਦੀ ਬੜੀ ਸੋਹਣੀ, ਠੀਕ ਠਾਕ ਕਹਿੰਦੀ। ਉੱਥੇ ਬਹਿ।
ਕਰਾਂ ਮੈਂ ਇਹ
ਜਸਮਨ, ਕਿੱਦਾਂ ਮਜ਼ਾ ਆਇਆ ਅੱਜ ਪਿੰਡ?
ਮੇਰੇ ਨਾਲ ਲੜੋ।
ਕਿੰਨਾ ਮਜ਼ਾ ਆਇਆ?
ਕੰਮਾ।
ਕਿੰਨੇ ਕਿੰਨਿਆਂ ਨੇ ਗਾਣੇ ਸੁਣਾਏ
ਅੱਜ ਕਿੰਨੇ ਹੀ ਪੈਸੇ ਜਸਮਨ ਨੇ ਦਿੱਤੇ।
ਕੰਮੇ। ਆ ਬਲਦੀ।
ਇਹ ਤੇ ਇੱਥੇ ਆਏ ਨਹੀਂ।
ਅੱਜ? ਜਸਮਨ ਨੇ ਪੈਸੇ ਦਿੱਤੇ?
ਹਾਂ।
ਕਿੰਨਿਆਂ ਨੂੰ ਪੈਸੇ ਦਿੱਤੇ ਅੱਜ?
ਸਾਰਿਆਂ ਨੂੰ।
ਸਾਰਿਆਂ ਨੇ।
ਸਾਰਿਆਂ ਨੂੰ ਪੈਸੇ ਦਿੱਤੇ, ਵੈਰੀ ਗੁੱਡ।
ਹਾਂ, ਇਹ
ਆ ਡੈਡੀ ਦੇਖ ਲਾ, ਦੋ ਘੰਟੇ ਕਿ ਉੱਥੇ ਬੈਠੇ ਹੈਗੇ, ਤੈਨੂੰ ਦੇਖ ਲਾ, ਤੇਰੇ ਆਏ ਨਹੀਂ ਤੇਰੇ ਕੋ।
ਜਿਹੜੇ ਇਹਨੇ ਮੈਨੂੰ ਫੋਨ ਕੀਤਾ ਉਹਲੇ ਤੇ ਮੈਂ ਜਾਣ ਡਿਆ ਸੀਗਾ, ਉਹ ਦਸੂਹੇ ਐਂਟਰ ਕੇ ਜਾਣ ਲੱਗਿਆ ਸੀ।
ਕਿਉਂ ਅਮਰਤ ਨੇ ਦੇਖਿਆ, ਕਹਿੰਦਾ ਉੱਥੇ ਬੈਠੇ ਸੀ ਬਸ ਗੱਡੀ ਉੱਥੇ
ਹੁਣ ਦੇਖਿਆ, ਹੁਣ ਗੱਡੀ ਦੇਖੀ ਜਾਂਦੇ।
ਉਹ ਬੈਠੇ ਨਹੀਂ ਆ ਉਹ, ਹੁਣ ਪੈਸੇ ਨਹੀਂ ਨਿਕਲਣ ਡਏ ਯਾਰ। ਮੈਂ ਤਿੰਨ ਚਾਰ ਰੁਪਏ ਤੇ ਲੋਕੀ ਭੀੜ ਦਾ ਲੱਗੀ ਨਾ ਏਟੀਐਮ ਦੇ ਜਿੱਦਾਂ।
ਰਸ਼ ਬਹੁਤ ਹਰ ਇੱਕ ਪਾਸੇ।
ਨਹੀਂ ਨਹੀਂ, ਖਾਲੀ ਸਾਰੇ ਪਏ।
ਹਮ।
ਪਹਿਲਾਂ ਜੈਸ ਬੈਂਕ 'ਚ, ਫਿਰ ਪਰੇ ਇੱਕੋ ਪਰੇ ਨੈਸ਼ਨਲ ਬੈਂਕ ਦਾ ਸੀ, ਉੱਥੇ ਗਏ
ਮੰਮਾ, ਮੈਨੂੰ ਵੀ
ਬੀਬੀ ਜੀ,
ਤੇ ਉਹ
ਹੁਕਮ ਦੇ ਸੋਧ ਨਾਲ।
ਓ ਬੀਬੀ ਜੀ, ਕਿੱਦਾਂ?
ਠੀਕ ਆ।
ਦੇਖ ਲਾ, ਆਲੇ ਦੁਆਲੇ ਤੇਰੇ ਰੌਣਕਾਂ ਲਾਤੀਆਂ, ਦੇਖ ਲਾ ਚਾਰ ਪੀੜ੍ਹੀਆਂ ਬੈਠੀਆਂ ਤੇਰੇ ਲਾਗੇ
ਪਾਪਾ,
ਹੋਰ ਹੋਰ
ਹੈਂ।
ਉੱਧਰ ਨਾ ਕਰਾਂ
ਹੋਰ ਤੂੰ ਕੀ ਭਾਲਦੀ ਆ?
ਪਾਪਾ,
ਹਾਂਜੀ
ਨਾ ਮੈਂ।
ਪਾਪਾ, ਆ ਦੇਖੋ।
ਪੁੱਤ, ਹਾਂਜੀ।
ਕੀ ਕਰਨਾ?
ਆਹੋ, ਬਣਾਓ ਵੀਡੀਓ।
ਰਾਜੀ ਖੁਸ਼ੀ ਰਹੋ,
ਓ ਉਹ ਤੇਰੀ,
ਬੈਕ ਵੀ ਜਾਣ ਲੱਗਾ
ਮਹਾਰਾਜ ਲੰਮੀਆਂ
ਉਹ ਤੇਰੀ,
ਭੂਆ,
ਤੰਦਰੁਸਤੀਆਂ ਰੱਖੇ ਮਹਾਰਾਜ।
ਇਹ ਜਸਮਨ ਦੇ ਉਹ ਅੱਗ ਬਾਲ ਦਿੰਦਾ ਉਹ ਭਾ ਓਏ, ਗੱਲਾਂ ਵੇਖ ਫਲਾਉਂਦਾ।
ਭੂਆ ਬੈਕ ਮੈਂ ਜਾਣ ਲੱਗਾ। ਉਹ ਤੇਰੀ।
ਮੁੰਡਾ ਹਾਰ ਹੋ ਗਿਆ ਡੈਡੀ ਨੂੰ ਲੱਭ ਲੱਭ ਕੇ।
ਉਹ ਮੈਂ ਗ- ਮੈਂ ਜਿਲੇ ਨੂੰ ਫੋਨ ਕੀਤਾ ਦੂਰੀ ਵਾਰ ਜਿਲੇ ਆਇਆ ਤਾਂ ਮੈਂ ਮੁੜਨ ਦੇ।
ਦੋ ਦੋ ਵਾਰ।
ਕਹਿੰਦਾ ਪਾਉਣੀ ਬੀਬੀ।
ਲੋ ਸ਼ੁਰੂ ਕਰਤੀ ਆ। ਲੋ ਵੀ ਬੱਚਿਓ,
ਵਾਹਿਗੁਰੂ ਸੱਚਾ ਪਾਤਸ਼ਾਹ, ਹਰ ਸਾਲ ਤੰਦਰੁਸਤੀ ਦੀ ਲੋਹੜੀ ਖੁਸ਼ੀਆਂ ਨਾਲ ਇਦਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਲੈ ਕੇ ਆਵੇ।
ਚਲੋ। ਸ੍ਰੀ ਗੁਰੂ ਗੋਬਿੰਦ
ਹਾਂ, ਬੋਲੋ ਜਸਮਨ ਤੁਸੀਂ ਵੀ ਪਾਓ, ਖੜੇ ਹੋ।
ਸਤਿਗੁਰੂ ਗੋਬਿੰਦ ਸਿੰਘ ਪਾਤਸ਼ਾਹ ਏਦਾਂ ਹੀ ਲਹਿਰਾਂ ਬਹਿਰਾਂ ਰੱਖੇ। ਕਿਉਂ ਜਸਮਨ?
ਅੱਗੇ ਮੈਂ ਟਕਾ ਤਾ ਮੱਥਾ
ਜਸਮਨ ਜਕਾਰਾ ਛੱਡ ਦੋ, ਬੋਲੇ ਸੋ ਨਿਹਾਲ,
ਪਾ
ਸਰ।
ਸ੍ਰੀ ਅਕਾਲ।
ਚਾਰ
ਲਓ ਜੀ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਲੋਹੜੀ ਦੀਆਂ।
ਸਾਰਿਆਂ ਨੂੰ।
ਠੀਕ ਹੈ ਜੀ ਆਂਟੀ।
ਜਸਮਨ ਇੱਕ ਨਿੱਕਾ ਹੋਰ ਆਵੇ ਹਨਾ, ਨਿੱਕਾ ਜਸਮਨ ਇੱਕ ਹੋਰ ਆਵੇ
ਹੈਂ? ਹਾਂ ਹਾਂ,
ਇੱਥੇ ਬੋਲੇ ਬੋਲੇ ਸਾਡੇ ਸਾਰੇ ਬੋਲੇ
ਅਗਲੇ ਸਾਲ ਨੂੰ।
ਸਹੀ ਗੱਲ ਆ।
ਸਾਕੇ ਆਂਟੀ ਵੀ ਤੇ ਆ ਵੀ ਆ ਵੀ ਆ ਵੀ ਆ।
ਸਾਰੇ ਬੋਲੇਗੀ, ਸਾਰੇ ਬੋਲੇਗੀ।
ਡੈਡੀ ਨੂੰ ਕਹਿ ਤੂੰ
ਕੀ
ਉਹ ਬੋਲੇ ਸੋਨਿਆ।
ਵੀ ਪਾ,
ਇੱਧਰ ਤੁਸੀਂ ਆਏ ਨਹੀਂ।
ਚੱਲ ਚੱਲ ਚਲੋ,
ਡੈਡੀ ਨੂੰ ਕਹਿ ਪਾ।
ਤੁਸੀਂ ਬੋਲੋ ਬੋਲੇ ਸੋਨਿਆ।
ਬੋਲੇ ਸੋ ਨਿਹਾਲ, ਸ੍ਰੀ ਅਕਾਲ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਲੈ ਵੀ ਜਸਮਨ, ਲੋਹੜੀ ਦਾ ਤਿਉਹਾਰ ਆ ਐਤਕੀ ਵੀ ਮਹਾਰਾਜ ਦੀ ਕਿਰਪਾ ਨਾਲ ਵਧੀਆ ਮਨਾ ਲਿਆ। ਠੀਕ ਆ ਜੀ, ਪਰਿਵਾਰ 'ਚ ਬਹਿ ਕੇ। ਕਿਉਂ ਬੀਬੀ, ਇਹਦੇ ਵਰਗੀ ਰੀਸ ਆ?
ਹਾਂ, ਬੜੇ
ਤੇ
ਆਪਣੇ ਪਰਿਵਾਰ 'ਚ ਬਹਿ ਕੇ ਸ਼ਰਾਬਾਂ ਸ਼ਰੂਬਾਂ ਤੋਂ ਬਿਨਾਂ ਆਪਣੇ ਪਰਿਵਾਰ 'ਚ ਬਹਿ ਕੇ ਮਨਾਓ, ਵਧੀਆ
ਬਸ ਮੈਂ ਕਿੰਨਾ ਸੋਹਣਾ ਲੱਗਦਾ
ਪਾਪਾ, ਮੈਨੂੰ ਦੋ ਆ, ਮੈਨੂੰ ਦੋ, ਮੈਂ ਪਾਉਂਗਾ ਸਾਰੇ।
ਲੱਗਦਾ। ਤੇ ਡੈਡੀ ਨੂੰ ਅੱਜ ਵੀਡੀਓ ਬਣਾਉਣ ਲਾਇਆ ਆਪਾਂ। ਲਓ ਲਓ, ਤੁਸੀਂ ਵੀ ਪਾਓ, ਪਾਓ ਜਸਮਨ ਦੇ ਨਾਲ ਪਾਓ ਤੁਸੀਂ ਵੀ, ਨਾਲੇ ਜਕਾਰਾ ਹੀ ਛੱਡ ਦਿਓ।
ਡੈਡੀ ਨੂੰ ਵੀ ਦੇ।
ਬੋਲੇ ਸਾਧ ਹਾਲ।
ਸਤਿ ਸ੍ਰੀ ਅਕਾਲ।
ਅੱਲਾ ਬੀਬੀ
ਜੀ।
ਬੋਲੇ ਸਾਨ
ਸਤਿ ਸ੍ਰੀ ਅਕਾਲ। ਬੀਬੀ ਤੂੰ ਵੀ ਪਾ ਪਾ ਲੈ ਤੂੰ।
ਮੈਂ ਪਾਏ ਹੀ।
ਬਾ ਠੀਕ ਆ ਫੇ।
ਬੋਲੇ ਸਾਨ ਹਾਲ।
ਸਤਿ ਸ੍ਰੀ ਅਕਾਲ।
ਨਹੀਂ ਯਾਰ, ਮੈਂ ਪੂਰਾ ਹੀ ਬੋਲ।
ਲਓ ਜੀ।
ਦੁਸ਼ਮਣ ਦਾ ਪੁੱਤ ਮਾਂ ਦਾ ਦੁੱਧ ਪੀਂਦਾ ਗਾਂ ਦਾ, ਰੋਟੀ ਖਾਂਦੀ ਕਣਕ ਦੀ, ਰੋਟੀ ਆਉਂਦੀ ਸੜਕ ਦੀ।
ਹੋਏ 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 ਦੀ ਓਏ, ਵੈਰੀ ਗੁੱਡ, ਵੈਰੀ ਗੁੱਡ।
ਹੁਣ ਦੂ ਹੁਣ ਹੁਣ ਦੂਸਰਾ, ਹੁਣ ਦੂਸਰਾ।
ਜਸ਼ਮਨ ਪੁੱਤ ਦਾਦੀ ਦਾ।
ਹਾਂ ਚੱਲ ਸੁਣਾ ਦੋ ਫੇ, ਉਹ ਵੀ ਸੁਣਾ ਦੋ। ਚੱਲ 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 ਸੁਣਾ ਦੋ।
ਸੁਣਾ ਦਿਓ, ਚਲੋ।
ਗਿੱਧਾ ਪਾਓ ਵੇੜਿਆ।
ਚਲੋ
ਚਲੋ
ਹਾਂ, ਹੁਣ ਦੂਸਰਾ ਬੋ-
ਚਲੋ ਸੁਣਾਓ ਫਿਰ, ਸੁਣਾ ਦੋ ਫਿਰ।
ਨਾ ਡਾਂਸ ਡਾਂਸ ਵੀ ਕਰਕੇ ਦਾ ਦੋ। ਗਿੱਧਾ ਪਾਓ, ਚਲੋ ਚਲੋ, ਡਾਂਸ ਵੀ ਕਰੋ ਫਿਰ ਗਿੱਧਾ ਪਾਓ ਤੇ ਚਲੋ ਗਿੱਧਾ ਪਾਓ।
ਇਹ ਲੋਕਾਂ ਨੇ ਕਹਿਣਾ ਮੈਂ ਅੱਗ ਤੁਹਾਡੀ ਬਲਣ ਨਹੀਂ ਡਈ, ਰੁਕ ਜਾ ਦੋ ਮਿੰਟ।
ਤੂੰ ਆ ਬਹਿ ਗਿਆ।
ਉਹ ਹੁਣ ਉੱਪਰ ਪੱਖੇ ਚੱਲਦੇ, ਸਾਰੇ ਹੋ ਬੋਲੇ।
ऊपर पंखा चलते तो थोड़ी बोलते हैं।
ਚਲੋ।
ਨਹੀਂ ਯਾਰ।
ਉਹਨਾਂ ਨੇ ਸੁਣਾ ਹੀ ਦਿੱਤਾ।
ਲੋਹੜੀ ਤੇ ਨਹੀਂ ਬੋਲਦੇ।
हाँ
ਕਾਕੇ ਸੁੰਦਰ ਮੁੰਦਰੀਏ ਬੋਲੋ।
ਓਏ ਯਾਰ, ਸੁੰਦਰ ਮੁੰਦਰੀ।
ਓ ਤੇਰਾ ਕੌਣ ਵਿਚਾਰਾ,
ਹੋਏ ਹੋਏ
ਤੇ
ਦੁੱਲਾ ਭੱਟੀ ਵਾਲਾ,
ਹੋਏ
ਓਏ
ਦੁੱਲੇ ਦੀ ਧੀ ਵਿਆਹੀ, ਤੇ ਸ਼ੱਕਰ ਪਾਈ,
ਹੋਏ ਹੋਏ
ਓਏ
ਕੁੜੀ ਦੇ ਬੋਝੇ ਪਾਈ,
ਓਏ
ਹੋਏ
ਕੁੜੀ ਦਾ ਖਸਲ ਨਹੀਂ, ਕੁੜੀ ਦਾ ਬੋਝਾ ਪਾਟਾ।
ਸਾਲੂ ਪਾ
ਹੋਏ ਅੱਗੇ
ਓਏ
ਉਹਨਾਂ ਸੀਵੇ ਚਾਚਾ ਏਦਾਂ ਕੁਛ ਹੁੰਦਾ।
ਹਾਂ,
ਲੈ ਜਸਮਨ।
ਲੋਹੜੀ ਦਾ ਮਹੀਨਾ ਚੜਿਆ, ਵੀਰ ਪ੍ਰਾਹੁਣਾ ਆਇਆ, ਆਉਂਦੇ ਨੂੰ ਚੱਕ ਮੰਜਾ ਡਾਵਾਂ, ਲੱਸੀ ਦਾ ਤਰਿਆ ਆਇਆ, ਲੱਸੀ ਦੇ ਥਾਂ ਦੁੱਧ ਪਿਲਾਵਾਂ, ਪੀ ਮੇਰੇ ਅੰਮਾ ਜਾਇਆ।
ਹਾਂ ਕਰ ਗੱਲ।
ਜਦੋਂ ਮੇਰਾ ਵੀਰਾ ਆਇਆ ਤੇ ਸੱਸ ਦਾ ਅੱਗੇ ਨੀ ਮੈਂ ਕਹਿੰਦੀ।
ਹਾਂ
ਸੱਸ ਨੇ ਰੌਲਾ ਪਾਇਆ,
ਬੀਬੀ ਦੇ ਲਾ ਤੈਨੂੰ।
ਸੱਸ ਨੇ ਰੌਲਾ ਪਾ ਨਾ ਨਾ ਕਰ ਸੱਸੇ ਮੇਰੀਏ, ਮਸਾਂ ਹੀ ਮੇਰਾ ਵੀਰ ਆਇਆ।
ਆਏ ਹਾਏ ਬੀਬੀ, ਤੈਨੂੰ ਤੈਨੂੰ ਗੱਲ ਲਾਤੀ ਫੇ। ਆਏ ਹਾਏ
ਕਹਿੰਦਾ ਮੈਂ ਤੇ ਪਲਾਉਣੀ ਲੱਸੀ, ਤੂੰ ਦੁੱਧ ਤੂੰ ਕਿਉਂ ਪਿਲਾਇਆ?
ਸੱਸ ਤਾਂ ਗੁੱਸੇ ਕੋਈ ਦੁੱਧ ਕੇ ਪਿਆਉਣ ਡਈ ਆ।
ਪਾਣੀ ਦੇ ਮੈਂ ਲੱਸੀ ਪਾਈ।
ਹੈਂ
ਪਾਣੀ ਦਾ ਗਲਾਸ ਲਾਇਆ।
ਕਹਿੰਦੀ ਮੱਥੇ ਮਾਰਨੀ ਲੱਸੀ, ਤੂੰ ਕਿਉਂ ਦੁੱਧ ਪਿਲਾਇਆ?
ਦੇਖ ਲੈ, ਦੇਖ ਲੈ, ਦੇਖ ਦੇਖਿਆ ਮੇ ਮੇਰੀ ਗੱਲ ਤਾਂ ਰੇੜ ਦਿੱਤੀ ਜਾਂਦੀ ਹੈ।
ਦੇਖ ਲਾ ਬੀਬੀ, ਹੈ ਗੱਲ ਫੇਰ ਕਰ ਜਾਂਦੀ ਤੇਰੇ ਵੱਲ ਨੂੰ। ਰੇੜ ਦਿੱਤੀ, ਰੇੜ ਦਿੱਤੀ, ਆਹ ਤੇ ਗੱਲ ਮਾੜੀ ਆ। ਹਾਂਜੀ, ਇਹਦੇ ਨਾਲ ਵਲੌਗ ਦੀ ਸਮਾਪਤੀ ਆ ਤੇ ਰੌਣਕ ਮੇਲੇ ਪੂਰੇ ਲਾਏ ਆ, ਲੱਗੇ ਆ ਰੋੜੀਆਂ ਚਿਰਬੜੇ ਚੱਬਣ।
ਹੋਰ ਨਹੀਂ ਨਹੀਂ, ਕਿੰਨੇ ਰੇਟ ਤੇ ਨਹੀਂ ਫਿਰ
ਡੈਡੀ, ਮੰਮੀ, ਮਨਪ੍ਰੀਤ, ਜਸਮਨ ਤੇ ਬੀਬੀ। ਤੇ ਮਹਾਰਾਜ ਸੱਚੇ ਪਾਤਸ਼ਾਹ ਇਦਾਂ ਹੀ ਲੋਹੜੀ ਵਧੀਆ ਵਧੀਆ ਹਰ ਸਾਲ ਲਿਆਵੇ। ਹਾਂਜੀ ਪੁੱਤ, ਹਾਂਜੀ
ਸਾਗ ਬਣਾਇਆ
ਬੋਲੇ
ਹਾਂਜੀ,
ਸਾਗ।
ਹਾਂ, ਇਹ ਤਾਂ ਲੱਕ
ਚਲੋ
ਬੋਲੇ।
ਦੁਖਦਾ, ਟੀਕਾ ਵੀ ਕਰਾ ਕੇ ਆਈ ਸਾਹਮਣੇ ਲੱਕ ਆਡੇ
ਬੋਲ ਦੋ, ਬੋਲ ਦੋ, ਬੋਲ ਦੋ, ਬੋਲੋ ਬੋਲੋ,
ਆ ਦੇਖ ਗੱਲਾਂ ਕਰੀ
ਚਲੋ ਚਲੋ।
ਉਹਨੂੰ ਲੇਖਾ
ਜਾਂਦੇ।
ਕੋਈ ਨਹੀਂ, ਗੱਲਾਂ ਕਰੀ ਜਾਂਦੇ,
ਗੱਲਾਂ ਹੀ ਕਰੀ ਜਾਂਦੇ, ਪਤਾ ਹੀ
ਚਲੋ ਚਲੋ ਚਲੋ।
ਚੱਲ ਛੱਡ ਦੋ।
ਬੋਲੇ ਸੋਨਹਾਲ।
ਸਤਿ ਸ੍ਰੀ ਅਕਾਲ।
ਅੱਛਾ, ਧੋਨਿਆਂ ਤੇ ਪਾਇਆ ਹੀ ਅੱਜ ਵਿੱਚ।
ਲਓ ਜੀ, ਇਹਦੇ ਨਾਲ ਵਲੌਗ ਦੀ ਸਮਾਪਤੀ ਆ ਤੇ ਤੁਹਾਨੂੰ ਰੌਣਕ ਮੇਲੇ ਸਾਰੇ ਦਿਖਾਤੇ। ਸਾਡੇ ਪਰਿਵਾਰ 'ਚ ਇਦਾਂ ਹੀ ਹਰ ਸਾਲ ਲੋਹੜੀ ਮਨਾਉਂਦੇ ਪਰਿਵਾਰ 'ਚ ਬਹਿ ਕੇ। ਤੇ ਮਹਾਰਾਜ ਸੱਚੇ ਪਾਤਸ਼ਾਹ ਜਿੰਨੇ ਆਪਾਂ ਨੂੰ ਦੇਖਦੇ ਆ ਚਾਹੁਣ ਵਾਲੇ, ਉਹਨਾਂ ਦੇ ਘਰ ਵੀ ਇਦਾਂ ਦੀ ਲੋਹੜੀ ਖੁਸ਼ੀਆਂ ਵਾਲੀ ਆਵੇ। ਹਾਂਜੀ।